ਤੋਵੇਂ ਨਵੀਂ ਪਾਰਟੀ ਆ ਜਿੱਥੇ ਸੁਖੀ ਥੋੜੀ ਐ ਕੋਈ ਜਨ ਸਤੂ ਦੱਸ ਨਹੀਂ ਰਿਹਾ ਕਿ ਜਿਹੜੀ ਨਵੀਂ ਪਾਰਟੀ ਬਣਦੀ ਐ ਕੱਲੇ ਜਨ ਇਹਦਾ ਕੀ ਹੋਊਗਾ ਤੁੜ ਸਾਹਮਣੇ ਉੱਤੇ ਜਬਰ ਕਰਕੇ ਬਟਾੜੀ ਦੇ ਵਿੱਚ ਜੁਲੰਕ ਕਰਕੇ ਰਾਜ ਕੰਢੀ ਹੋਈ ਪਾਰਟੀ ਨੇ ਸੈਨਿਕੋਂ ਦੋ ਸੇਕ ਮਰਵਾਏ ਕੋਟ ਕਪੂਰੇ ਮਰਵਾਏ ਘੋੜੀ ਚਲਵਾਈ ਤੈਨੂੰ ਸੋਚ ਰਹੀ ਸ੍ਰੋਪ ਮਾਰਾਦੇ ਗੈਰ ਕਰਕੇ ਕੋਈ ਸਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ ਸਿੱਖਾਂ ਨੇ ਪਾਰਲੀਮੈਂਟ ਹੈ ਫੇਰ ਕਿਹੜੀ ਪਾਲਿਸੀ ਹੈ ਜਿਹੜੀ ਨਵੀਂ ਪਾਰਟੀ ਆ ਜਿੱਥੇ ਸਾਨੂੰ ਦੱਸੂਗੀ ਕਿ ਅਸੀਂ ਢਾਗਣਾ ਮਿਲਾਂਗੇ ਮੋਰੀਆਂ ਮਿਲਾਂਗੇ ਤਮੋਕੇ ਦੇ ਦਾਣ ਮਿਲਾਂਗੇ ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਿ ਅਸੀਂ ਕੀ ਕਰਾਂਗੇ ਇਲੈਕਸ਼ਨ ਕਰਾਓਗੇ ਸਪੀਸੀ ਦੇ ਮੋਦੀ ਦੇ ਖਿਲਾਫ راجنات سنگھ کے خلاف جے شنکر ودیشی وزیر کے خلاف نیشنل سیکورٹی ایڈوائزر ڈوائل کے خلاف رو کے مکھی سنے کے خلاف سابقہ رو کا مکھی گوئے ڈیڑا گرداسپور کا ایس ایس پی یہ ہے چھوٹے پور صاحب دس گے کنے بندے اس نے شہید کرائے میرا مطلب کہنے کا ہے ਕੀ ਨਵੀਂ ਪਾਰਟੀ ਸਿੱਖਾਂ ਦੀ ਇਹ ਜੋਸ਼ੀਆਂ ਦੇ ਉੱਤੇ ਜਿੰਨਾਂ ਨੇ ਮਹਿਲਾ ਦੇ ਮੋਤੀ ਸੜੇ ਕਦੰਦੇ ਮੁਕਤਵੇ ਕਰਵਾਉਗੀ ਕਿ ਨਹੀਂ ਕਰਵਾਉਗੀ ਇਹ ਕਾਨੂੰਨੀ ਗੱਲ ਹੈ ਇਹ ਗਤਨ ਨਹੀਂ ਬਾਅਦ ਦੇ ਮੁਲਕ ਦੇ ਵਿੱਚ ਅਮਰੀਕਾ ਨੂੰ ਪਰਨੂ ਨੂੰ ਮੰਗਦੀ ਕੋਈ ਕਿੰਦੀ ਜਮੀਂ ਅਮਰੀਕਾ ਦੀ ਸੋਵਰਨਿਟੀ ਹੈ ਬਾਅਦਛਈਏ ਬੈਲ ਦੀ ਸੋਵਰਨਿਟੀ ਹੈ ਠੰਡੇ ਨੂੰ ਮਾਰੇ ਕੈਨੇਡਾ ਦੀ ਸੋਵਰਨਿਟੀ ਹੈ

ਸੰਤ ਜਨਨ ਸੇਟਪਿੰਗ ਰਮਨ ਦੀ ਸੋਚ ਖਾਲਿਸਤਾਨ ਤੇ ਕਿੰਨਾ ਤੇ ਸਿੱਖ ਪਾਰਟੀ ਨਹੀਂ ਆਉਂਦੀਆਂ ਉਹਨਾਂ ਦੇ ਸਿੱਖ ਕੌਮ ਦਾ ਖਲਾਸਾ ਨਹੀਂ ਹੋਊਗਾ